ਇਹ ਮੁੰਡੇ ਦਾ ਡੈਡੀ ਹੈ।
ਅੱਛਾ, ਫਿਰ ਕਿਵੇਂ ਪਤਾ ਲੱਗਿਆ? ਆਹ ਦੇਖੋ ਮਜ਼ਦੂਰ, ਤੁਸੀਂ ਕੀ ਕੰਮ ਕਰਦੇ ਹੋ ਜੀ?
ਦਿਹਾੜੀ।
ਆਹ ਦੇਖੋ ਵੀ ਦਿਹਾੜੀ ਕਰਦਾ, ਦੇਖਿਆ ਨਹੀਂ ਜਾਂਦਾ। ਆਹ ਲਾ ਲਓ, ਹੁਣ ਦੱਸੋ ਕੀ ਕਰੂਗਾ ਯਾਰ, ਵੀਹ ਹਜ਼ਾਰ ਮਿੰਟ ਚ ਲੈ ਗਿਆ। ਦੇਖੋ ਆਹ ਹੁਣ ਦੱਸ ਯਾਰ ਕੀ ਹੋ ਰਿਹਾ ਇਹ, ਕੀ ਹੋ ਰਿਹਾ? ਸਰਕਾਰਾਂ ਨੂੰ ਬੇਨਤੀ ਹੈ ਵੀ ਯਾਰ ਕੀ ਹੋ ਰਿਹਾ ਇਹ? ਚਿੱਟੇ ਨੇ ਕਲਕਿਆਰੀਆਂ ਮਚਾਤੀਆਂ ਪੰਜਾਬ 'ਚ। ਆਹ ਮਾਈ ਦਾ ਦੇਖ ਲਓ। ਮਾਤਾ ਜੀ ਆਪਣਾ ਸੀ?
ਹਾਂਜੀ, ਮੇਰਾ ਤਾਂ।
ਆਹ ਦੇਖੋ। ਹਾਂਜੀ,
ਸਰੰਜੀ ਸਰੰਜਾਂ ਪਈਆਂ ਸੀ।
ਅੱਛਾ, ਸਰੰਜੀ ਸਰੰਜਾਂ ਪਈਆਂ ਨੇ।
ਖੂਨ ਵੀ ਬਹੁਤ ਪਈ ਜੀ, ਸਰੰਜਾਂ ਹੀ ਪਈਆਂ ਨੇ ਜੀ ਇੱਥੇ।
ਅੱਛਾ, ਆਪਾਂ ਦੇਖ ਦੇਖੀਏ ਸਰੰਜਾਂ, ਆ ਜਾਓ। ਆਹ ਦੇਖ ਸਕਦੇ ਹੋ ਬਈ।
ਕੁਛ ਤਾਂ ਪੁੱਛੋ ਨਾ ਨੂੰ, ਆਪਦੇ ਬੱਚਿਆਂ ਨੂੰ ਪੁੱਛ ਸਕਦੇ ਆਪਾਂ ਵੀ ਕਿੱਥੋਂ ਤੁਸੀਂ ਨਸ਼ਾ ਕਰਦੇ ਹੋ, ਕਿੱਥੋਂ ਤੁਸੀਂ ਚੋਰੀ ਕਰਦੇ ਹੋਗੇ।
ਬਿਲਕੁਲ ਜੀ। ਠੀਕ ਹੈ।
ਜਿਹੜਾ ਹੁਣ ਦਿਹਾੜੀਦਾਰ ਬੰਦਾ, ਉਹ ਦਿਹਾੜੀ ਕਰੂਗਾ ਕਿ ਘਰੇ ਰਾਖੀ ਰੱਖੂਗਾ?
ਟਿਕਟ ਨੂੰ। ਅੱਛਾ, ਆਹ ਦੇਖੋ, ਉਰੋਂ ਦੀ ਚੜ ਕੇ ਇੱਧਰ ਦੀ ਉੱਪਰ ਦਾਖਲ ਹੋ ਕੇ।
ਚੱਲ ਬਾਈ, ਸਾਡਾ ਤਾਂ ਬਾਹਰ ਵੀ ਐਂ ਲਾਤਾ ਕਿ ਕਿਤੇ ਪਤਾ ਵੀ ਨਹੀਂ ਲੱਗਿਆ ਸਾਨੂੰ ਤਾਂ।
ਅੱਛਾ, ਕਾਹ ਹਜ਼ਾਰ ਰੁਪਿਆ?
ਮੇਰਾ ਪੰਜ ਹਜ਼ਾਰ ਰੁਪਇਆ ਸੀ।
ਕਾ ਝੁੱਲ ਗਿਆ?
ਅ, ਪੈਸੋਂ ਦਰਾਜ ਚੋਂ ਕੱਢ ਕੇ ਪਹਿਲਾਂ ਕਣਕ ਲੈ ਕੇ ਦੋ ਤਿੰਨ ਵਾਰੀ ਚੱਕ ਕੇ।
ਲੈ ਦੇਖ ਲਓ ਵੀ ਕਿਹੜੇ ਹਾਲਾਤ ਹੋ ਗਏ, ਘਰ ਘਰੇ ਚੋਰੀ ਹੋ ਗਈ। ਆਪਦੇ ਭਾਈ ਗੌਰ ਕਰ ਲਓ, ਡੰਗਰ ਪਸ਼ੂ ਦੀ ਕਿਉਂ ਵੀ ਸਾਧਨਾ ਤੁਹਾਡਾ, ਆਪਦੀਆਂ ਗੌਰਾਂ ਕਰ ਲਓ।
ਸਾਰਾ ਪੁੱਠਾ ਬੋਲ ਦੇਣਾ ਕਿ ਸਾਡੇ ਬੱਚਿਆਂ ਦਾ ਨਾਂ ਧਰ ਦਿਓਗੇ। ਜਿਹੜਾ ਚੋਰ ਹੋਊਗਾ ਫਿਰ ਨਾ ਤਾਂ ਉਸੇ ਦਾ ਟਿਕੂਗਾ। ਜਦੋਂ ਪਹਿਲਾਂ ਘਰ ਪਿੰਡ ਦੇ ਵਿੱਚ ਕਿੰਨੀਆਂ ਚੋਰੀਆਂ ਹੋ ਗਈਆਂ, ਕਿਸੇ ਦਾ ਸਿਲੰਡਰ ਨਹੀਂ ਛੱਡਦੇ, ਕਿਸੇ ਦੀ ਕਣਕ ਨਹੀਂ ਛੱਡਦੇ, ਤਾਂ ਫਿਰ ਆਹ ਚੋਰੀਆਂ ਕਰਨੀਆਂ ਤਾਂ ਸੌਖੀਆਂ ਪਈਆਂ ਨੇ ਉਹਨਾਂ ਨੂੰ। ਚਿੱਟਾ, ਗੋਲੀਆਂ, ਟੀਕੇ ਸਭ ਕੁਝ ਚੱਲਦਾ ਹੈ।
ਉਸੇ ਕਾਰਨ ਚੋਰੀਆਂ ਵੱਧ ਗਈਆਂ।
ਹਾਂਜੀ, ਉਸੇ ਕਰ ਚੋਰੀਆਂ। ਜਦੋਂ ਘਰੇ ਪੈਸਾ ਮਿਲਦਾ ਨਹੀਂ ਹੈਗਾ ਤਾਂ ਫਿਰ ਚੋਰੀ ਕਰਨਗੇ, ਹੋਰ ਕੀ ਕਰਨਗੇ ਉਹ? ਫਿਰ ਅਸੀਂ ਜਾਵਾਂਗੇ ਕਿੱਧਰ? ਫਿਰ ਸਾਨੂੰ ਜਿਹੜਾ ਵੀ ਫਸ ਗਿਆ, ਅਸੀਂ ਤਾਂ ਹੱਡੀ ਪਸਲੀ ਕਰਦੇ ਨਹੀਂ ਹੈਗੇ।
ਆਹ ਦੇਖੋ, ਕੈਮਰਿਆਂ ਦਾ ਕੋਈ ਅਸਰ ਨਹੀਂ, ਪਹਿਲਾਂ ਹੀ ਕਹਿੰਦੇ ਬੰਦ ਕਰਤੇ ਲੁੱਟਣ ਤੋਂ ਪਹਿਲਾਂ।
ਆਹ ਸਰੰਜਾਂ ਪਈਆਂ।
ਸਰਿੰਜਾਂ ਪਈਆਂ ਨੇ ਬਿਲਕੁਲ। ਪੰਜਾਬ ਨੂੰ ਖਾ ਗਈਆਂ ਸਰਿੰਜਾਂ, ਦੇਖ ਸਕਦੇ ਹੋ ਬਈ ਦੋਸਤੋ। ਉਹ ਜੀ ਕਿੱਥੇ ਪਿਆ ਕੁਛ?
ਨਹੀਂ, ਅਸੀਂ ਤਾਂ ਬੁੜੀਆਂ ਬੁੜੀਆਂ ਇਕੱਠੀਆਂ ਹੋ ਕੇ ਜਿਹੜੇ ਸਾਡੀ ਨਿਗਾਹ ਦੇ ਵਿੱਚ ਨੇ ਕਿ ਡੇਗਾਂਗੇ, ਸਾਡੇ ਤੇ ਕਾਰਵਾਈ ਉਦੋਂ ਬਾਅਦ ਹੋਊਗੀ ਜੇ ਅਸੀਂ ਆਪ ਦੇਖ ਲਾਂਗੇ। ਚੋਰੀ ਕਰ ਲਓ, ਰੋਜੀ ਚੋਰੀ ਕਰ ਲਓ, ਸਾਨੂੰ ਜਿਹੜਾ ਵੀ ਫਸ ਗਿਆ ਅਰ ਛੱਡਦੇ ਨਹੀਂ ਹੈਗੇ।
ਸਰੰਜੀ ਸਰੰਜਾਂ ਪਈਆਂ ਸੀ।
ਅੱਛਾ, ਸਰੰਜੀ ਸਰਿੰਜਾਂ ਪਈਆਂ ਨੇ।
ਖੂਨ ਵੀ ਬਹੁਤ ਪਈ ਜੀ, ਸਰੰਜਾਂ ਹੀ ਪਈਆਂ ਨੇ ਜੀ ਇੱਥੇ।
ਅੱਛਾ, ਆਪਾਂ ਦੇਖ ਦੇਖੀਏ ਸਰਿੰਜਾਂ, ਆ ਜਾਓ।
ਉਹਦੀ ਝੂਠ ਬੋਲਦੇ ਆਪਦੇ ਬੱਚੇ ਨੂੰ ਬਚਾਉਣ ਦੀ ਖਾਤਰ, ਇਹ ਨਹੀਂ ਦੇਖਦੇ ਵੀ ਕਿਸੇ ਗਰੀਬ ਦਾ ਘਰ ਉਜਾੜ ਰਹੇ ਨੇ ਇਹ। ਅਸੀਂ ਤਾਂ ਫਿਰ ਦਿਹਾੜੀ ਮਜ਼ਦੂਰੀ ਬੰਦ ਕਰਦੇ ਕੀ ਇਹ ਕੱਖਾਂ ਕੱਖਾਂ ਨੂੰ ਜਾਂਦੇ ਨੇ, ਇਹ ਬੰਦ ਕਰ ਦੇਣ। ਸਾਡਾ ਕੋਈ ਨਾ ਕੋਈ ਤਾਂ ਹੱਲ ਹੋਣਾ ਚਾਹੀਦਾ ਹੈ। ਅਸੀਂ ਨੇ ਦੁੱਖ 'ਚ ਵੀ ਜਾਣਾ, ਸੁੱਖ 'ਚ ਵੀ ਜਾਣਾ, ਕਿਹਨੂੰ ਰੱਖੇ ਬਿਠਾ ਕੇ ਜਾਇਆ ਕਰਾਂਗੇ ਜੇ ਅਸੀਂ?
ਦੇਖ ਸਕਦੇ ਹੋ ਜੀ।
ਅੱਜ ਤਾਂ ਅਸੀਂ ਝੋਨਾ ਲਾਣ ਨਹੀਂ ਜਾਵਾਂਗੇ, ਇਹ ਕੱਖ ਲੈਣ ਨਹੀਂ ਜਾਣਗੇ, ਚਾਰ ਦਿਨ ਨਹੀਂ ਜਾਣਗੇ, ਪੰਜ ਦਿਨ। ਸਾਨੂੰ ਮਜ਼ਦੂਰਾਂ ਨੂੰ ਘਰੇ ਬੈਠੇ ਕੌਣ ਦੇਊਗਾ ਜੀ? ਸਾਨੂੰ ਨਹੀਂ ਸਰਕਾਰ ਦੇਊਗੀ ਜੀ? ਜਾਂ ਇਹਨਾਂ ਦਾ ਮਸਲੇ ਹੱਲ ਕਰਨ ਜਿਹੜੇ ਚੋਰੀਆਂ ਠੱਗੀਆਂ ਕਰਦੇ ਫਿਰਦੇ ਨੇ। ਕਿਸੇ ਦਾ ਕੋਈ ਸਿਲੰਡਰ ਨਹੀਂ ਛੱਡਦੇ, ਕਿਸੇ ਦੀ ਕਣਕ ਨਹੀਂ ਛੱਡਦੇ, ਕਿਸੇ ਦਾ ਕੁਛ ਨਹੀਂ ਛੱਡਦੇ ਹੈਗੇ ਇਹ।
ਦੇਖ ਸਕਦੇ ਹੋ ਜੀ ਤੜਫਣਾ।
ਦੇਖੋ ਕਿੰਨਾ ਮਾਪੇ ਝੂਠ ਬੋਲ ਬੋਲ ਕੇ ਆਪਦੇ ਬੱਚਿਆਂ ਨੂੰ ਬਚਾਏ ਜਾਂਦੇ ਨੇ, ਦੂਜੇ ਦਾ ਘਰ ਪੱਟੇ ਜਾਂਦੇ ਨੇਗੇ।
ਧਰਮਸ਼ਾਲਾ ਇਹ ਰਵਿਦਾਸ ਸਿੱਖ ਤੇ ਮਜਬੀ ਸਿੱਖ ਭਾਈਚਾਰਾ ਧਰਮਸ਼ਾਲਾ। ਜਵਾਨੀ ਨੂੰ ਬਚਾ ਲਓ ਆਪਦੀ। ਬਜ਼ੁਰਗਾਂ ਨੂੰ ਬੇਨਤੀ ਹੈ, ਕਿਸੇ ਦਾ ਵੀ ਧੀ ਪੁੱਤ ਹੈ ਯਾਰ, ਜਦੋਂ ਲੱਗ ਗਿਆ ਵਿਚਾਰਾ ਉਹ ਬਚਦਾ ਨਹੀਂ। ਕਿਸੇ ਦਾ ਵੀ ਧੀ ਪੁੱਤ ਹੈ, ਆਪਦੇ ਬੱਚਿਆਂ ਨੂੰ ਬਚਾ ਲਓ ਚਿੱਟੇ ਵਰਗੇ ਨਸ਼ਿਆਂ ਤੋਂ।
ਆਹ ਉਹਨੂੰ ਚੜ ਕੇ ਤਾਰ ਤਾਰੀ ਹੈ ਜੀ।
ਅੱਛਾ, ਤਾਰ ਲਾਹੀ ਆ ਉਹਦੀ ਉੱਪਰੋਂ, ਕੈਮਰੇ ਚੱਲਦੇ ਦੀ ਤਾਰ ਲਾਤੀ। ਤੂੰ ਵੀ ਹੱਥ ਨਾ ਲਾਇਆ ਕਰੋ। ਆਹ ਦੇਖੋ, ਆਹ ਦੇਖੋ ਜੀ, ਆਹ ਪਈਆ ਸਰਿੰਜਾਂ। ਸਰਿੰਜਾਂ ਹੋਰ ਬਹੁਤ ਢੇਰ ਲੱਗੇ ਪਏ ਨੇ। ਅੱਜ ਕੱਲ ਸਭ ਤੋਂ ਜ਼ਿਆਦਾ ਇਹਨੇ ਸਰਿੰਜਾਂ ਵਿਕ ਰਹੀਆਂ ਨੇ।
ਚਿੱਟਾ, ਗੋਲੀਆਂ, ਟੀਕੇ, ਸਭ ਕੁਝ ਚੱਲਦਾ ਹੈ।
ਉਸੇ ਕਾਰਨ ਚੋਰੀਆਂ ਵੱਧ ਗਈਆਂ।
ਹਾਂਜੀ, ਉਸੇ ਕਰ ਚੋਰੀਆਂ। ਜਦੋਂ ਘਰੇ ਪੈਸਾ ਮਿਲਦਾ ਨਹੀਂ ਹੈਗਾ ਤਾਂ ਫਿਰ ਚੋਰੀ ਹੀ ਕਰਨਗੇ, ਹੋਰ ਕੀ ਕਰਨਗੇ ਉਹ?
ਠੀਕ ਹੈ ਜੀ।
ਜਦੋਂ ਆਪਾਂ ਘਰੇ ਬੱਚੇ ਨੂੰ ਪਹਿਲੀ ਵਰਜੀਏ ਵੀ ਤੁਸੀਂ ਭਾਈ ਚੋਰੀ ਕਰਕੇ ਕਿੱਥੋਂ ਲਿਆਏ ਹੋ, ਫੇਰ ਹੀ ਬੱਚਾ ਸਮਝਦਾ। ਜਦੋਂ ਘਰੇ ਆ ਕੇ ਡਾਂਗਾ ਨਾਲ ਡੇਗ ਲੈ।
ਠੀਕ ਹੈ।
ਨਹੀਂ, ਅਸੀਂ ਤਾਂ ਬੁੜੀਆਂ ਬੁੜੀਆਂ ਇਕੱਠੀਆਂ ਹੋ ਕੇ ਜਿਹੜੇ ਸਾਡੀ ਨਿਗਾਹ ਦੇ ਵਿੱਚ ਨੇ ਪਾ ਕੇ ਡੇਗਾਂਗੇ, ਸਾਡੇ ਤੇ ਕਾਰਵਾਈ ਉਦੋਂ ਬਾਅਦ ਹੋਊਗੀ ਜੇ ਅਸੀਂ ਆਪ ਦੇਖ ਲਾਂਗੇ।
ਆ ਪੁਲਿਸ ਵਾਲੇ ਵਿੱਚੇ ਮਿਲੇ ਜੁਲੇ ਤੇ ਨੇ ਸਾਰੇ।
ਇਹ ਥੋੜਾ ਵੀ ਰੋਜੀ ਚੋਰੀ ਕਰ ਲਓ, ਰੋਜੀ ਚੋਰੀ ਕਰ ਲਓ,
ਅੱਬੇ ਬਿਲਕੁਲ ਜੀ, ਮਜ਼ਦੂਰ
ਤਾਂ ਫਿਰ ਅਸੀਂ ਜਾਵਾਂਗੇ ਕਿੱਧਰ? ਫਿਰ ਸਾਨੂੰ ਜਿਹੜਾ ਵੀ ਫਸ ਗਿਆ, ਅਸੀਂ ਤਾਂ ਹੱਡੀ ਪਸਲੀ ਤੋੜੇ ਬਗੈਰ ਛੱਡਦੇ ਨਹੀਂ ਹੈਗੇ।
ਸਰਕਾਰ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਜੀ, ਜੇ ਤਾਂ ਇਹਨਾਂ ਦੇ ਨੱਥ ਪਾਈ ਜਾਣੀ ਹੈ ਤਾਂ ਤਾਂ ਨੱਥ ਪਾ ਲਓ, ਨਹੀਂ ਆਮ ਬੰਦੇ ਨੂੰ ਤੁਸੀਂ ਐਵੇਂ ਕਰੋ ਵੀ ਜੇਲ੍ਹ ਦੇ ਵਿੱਚ ਆਮ ਬੰਦੇ ਨੂੰ ਜੇਲ੍ਹ 'ਚ ਕਰ ਦਿਓ, ਇਹਨਾਂ ਨੂੰ ਖੁੱਲਾ ਛੱਡ ਦਿਓ।
ਹੈਗੀ ਕੁਝ ਵੀ ਨਹੀਂ ਕਰ ਰਿਹਾ ਕੋਈ। ਇਹ ਹੋਈ ਜਾ ਰਹੀਆਂ ਨੇ, ਹਾਜ਼ਮੇ ਕਰੀ ਜਾਂਦੇ ਨੇ, ਲੈ ਕੇ ਉਹ ਆਪਦਾ ਖਾ ਪੀ ਕੇ ਘਰ ਨੂੰ ਵੜ ਜਾਂਦੇ ਨੇ। ਹੱਥ ਨੇ ਪੁੱਛਣ ਵੀ ਤਾਂ ਕਿੱਥੋਂ ਲਿਆ ਕੇ ਖਾਂਦੇ ਹੋ ਤੁਸੀਂ, ਕੁਛ ਤਾਂ ਪੁੱਛਣ ਉਹਨਾਂ ਨੂੰ, ਆਪਦੇ ਬੱਚਿਆਂ ਨੂੰ ਪੁੱਛ ਸਕਦੇ ਆਪਾਂ ਵੀ ਕਿੱਥੋਂ ਤੁਸੀਂ ਨਸ਼ਾ ਕਰਦੇ ਹੋ, ਕਿੱਥੋਂ ਤੁਸੀਂ ਚੋਰੀ ਕਰਦੇ ਹੋਗੇ।
ਠੀਕ, ਬਿਲਕੁਲ ਜੀ, ਠੀਕ ਹੈ।
ਜਿਹੜਾ ਹੁਣ ਦਿਹਾੜੀਦਾਰ ਬੰਦਾ, ਉਹ ਦਿਹਾੜੀ ਕਰੂਗਾ ਕਿ ਘਰੇ ਰਾਖੀ ਰੱਖੂਗਾ? ਉਹ ਘਰੇ ਪੈਸਾ ਮਿਲਦਾ ਨਹੀਂ ਹੈਗਾ ਤਾਂ ਫਿਰ ਚੋਰੀ ਹੀ ਕਰਨਗੇ, ਹੋਰ ਕੀ ਕਰਨਗੇ ਉਹ? ਚੋਰੀ ਕਰਕੇ ਘਰੇ ਵੜ ਗਿਆ ਤੇ ਬੱਚੇ ਨੂੰ ਕੋਈ ਪੁੱਛਦਾ ਨਹੀਂ ਹੈਗਾ ਤਾਂ ਚੋਰੀਆਂ ਚੱਲਣਗੀਆਂ ਹੀ ਫਿਰ।
ਉਹਨੂੰ ਸ਼ਾਇਦ ਦੇਣੀ।
ਹਾਂਜੀ, ਬਾਕੀ ਅੱਗੋਂ ਕਹਿੰਦੇ ਨੇ ਵੀ ਸਾਡੇ ਬੱਚੇ ਨੇ ਤਾਂ ਚੋਰੀ ਕਰੀ ਨਹੀਂ ਹੈਗੀ।
ਦੇਖੋ ਕਿੰਨਾ ਮਾਂ-ਬਾਪ ਝੂਠ ਬੋਲ ਬੋਲ ਕੇ ਆਪਦੇ ਬੱਚਿਆਂ ਨੂੰ ਬਚਾਏ ਜਾਂਦੇ ਨੇ, ਦੂਜੇ ਦਾ ਘਰ ਪੱਟੇ ਜਾਂਦੇ ਨੇਗੇ।
ਬਿਲਕੁਲ ਜੀ, ਦੇਖ ਸਕਦੇ ਹੋ
ਇਹ ਤੋਂ ਜੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਕਿ ਅਸੀਂ ਮਜ਼ਦੂਰੀ ਕਰਨੀ ਜਮੀ ਬੰਦ ਕਰ ਦਈਏ, ਆਪਦੇ ਬੱਚਿਆਂ ਨੂੰ ਐਵੇਂ ਲੈ ਕੇ ਬਹਿ ਜਾਈਏ, ਫਿਰ ਸਾਨੂੰ ਖਾਣ ਨੂੰ ਕੌਣ ਦੇਊਗਾ ਜੀ?
ਇਹਨਾਂ ਦਾ ਵੀਹ ਵੀਹ ਹਜ਼ਾਰ ਰੁਪਇਆ ਚੋਰੀ ਇਹਨਾਂ ਦਾ ਹੋਇਆ। ਇਹਨਾਂ ਨੇ ਤਿਲ ਤਿਲ ਕਰਕੇ ਇੱਕ ਮਹੀਨਾ ਗਰਮੀ ਦੇ ਵਿੱਚ ਤੁਸੀਂ ਲਾ ਲਓ ਕਿੰਨੀ ਗਰਮੀ ਪਈ ਹੈ, ਜਿਹੜਾ ਪੈਸਾ ਝੋਨੇ ਦਾ ਇਕੱਠਾ ਕਰਿਆ ਸੀ, ਹਜੇ ਵੀ ਝੋਨਾ ਲਾਉਣ ਜਾ ਗਏ ਹੋਏ ਸੀਗੇ ਜਾਨੀ ਕਿ।
ਕੱਲ ਜੀ ਪਤਾ ਲੱਗਾ ਜੀ, ਮੈਂ ਤਾਂ ਖੇਤੋਂ ਆਈ ਹਾਂ, ਹੱਥ ਪੈਰ ਦੇਖ ਲਓ ਕਿਵੇਂ ਗਲੇ ਪਏ ਨੇ, ਅਸੀਂ ਕਿਵੇਂ ਫਿਰਦੇ ਆਂਦੇ, ਆਪਦੇ ਕੰਮ ਛੱਡ ਕੇ ਜਾਂਦੇ ਹੈਗੇ ਜੀ।
ਬਿਲਕੁਲ, ਆ ਦੇਖੋ ਵੀਹ ਹਜ਼ਾਰ ਰੁਪਏ ਇਹਨਾਂ ਦੇ ਹੱਥ ਸਾਫ਼ ਕਰ ਗਿਆ।
ਮਗਰੋਂ ਵਾਰਦਾਤਾਂ ਆਈਆਂ ਜੀਆਂ ਹੁੰਦੀਆਂ ਨੇ ਕਿ ਫਾਇਦਾ ਚੱਕਦੇ ਨੇ ਇਹ ਵੀ ਘਰੇ ਕੋਈ ਹੈ ਨਹੀਂ, ਇਹਦਾ ਮਤਲਬ ਕਿ ਘਰੇ ਕਿਹਨੂੰ ਅਸੀਂ ਰਾਖੀ ਬਿਠਾ ਕੇ ਜਾਈਏ? ਸਰਕਾਰ ਨੂੰ ਇਹ ਗੱਲ ਤੇ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ।
ਠੀਕ।
ਜੇ ਤਾਂ ਵੀ ਗੌਰ ਕਰਦੀ ਹੈ ਜੀ ਸਰਕਾਰ ਤਾਂ ਤਾਂ ਠੀਕ ਹੈ, ਨਹੀਂ ਅਸੀਂ ਤਾਂ ਬੁੜੀਆਂ ਬੁੜੀਆਂ ਇਕੱਠੀਆਂ ਹੋ ਕੇ ਜਿਹੜੇ ਸਾਡੀ ਨਿਗਾਹ ਦੇ ਵਿੱਚ ਨੇ ਪਾ ਕੇ ਡੇਗਾਂਗੇ, ਸਾਡੇ ਤੇ ਕਾਰਵਾਈ ਉਦੋਂ ਬਾਅਦ ਹੋਊਗੀ ਜੇ ਅਸੀਂ ਆਪ ਦੇਖ ਲਾਂਗੇ।
ਹਾਂ, ਆ ਪੁਲਿਸ ਵਾਲੇ ਵਿੱਚੇ ਮਿਲੇ ਜੁਲੇ ਤੇ ਨੇ ਸਾਰੇ।